ਕੋ ਕਿਵੇਂ ਕੁੱਤੀ ਚੋਰਾ ਰਲਿਆ ਕਿਵੇਂ ਸਾਰੇ ਰਲੇ ਹੋਏ ਨੇ ਬਿਲਕੁਲ ਲੋਕਾਂ ਨੂੰ ਸਨਾ ਚਾਹੁੰਦੇ ਆ ਭਰਾਵੋ ਬਿਲਕੁਲੇ ਸਰਕਾਰ ਮੁੱਕਰ ਚੁੱਕੀ ਹੈ ਵਾਦਾ ਖਲਾਫੀ ਕਰ ਚੁੱਕੀ ਹੈ ਇਹ ਉਹਨਾਂ ਦੀ ਪਿੱਠ ਤੇ ਆ ਕੇ ਖੜ ਗਏ ਡਾਂਗਾ ਵਾਲਿਆਂ ਦੇ ਵੀ ਇਹ ਬੰਦ ਨਹੀਂ ਹੋਣ ਦੇਣੀਆਂ ਜਹਰਾਂ ਪੰਜਾਬ ਦੇ ਲੋਕ ਜਿਵੇਂ ਮਰਜੀ ਮਾਰ ਮਾਰ ਦਿਓ ਇਹ ਸਾਫ ਹੋ ਚੁੱਕੀ ਹੈ ਗੱਲ ਅੱਜ ਇਸ ਕਰਕੇ ਅਸੀਂ ਅੱਜ ਦੀ ਕੜੀ ਕਿੜੀ ਕੜੀ ਕੇ ਅੱਜ 10 11 ਦਿਨਾਂ ਬਾਅਦ ਆਪਣੀ ਗੱਲਬਾਤ ਤੁਹਾਡੇ ਕੋਲੇ ਆ ਕੇ ਰੱਖੀ ਹੈ ਵੀ ਸਰਕਾਰ ਭਵੰਤਮਾਨ ਇਹ ਇਹ ਹੁਣ ਇਹ ਪਾਣੀਆਂ ਦਾ ਰੱਖਾ ਖਵਾਉਂਦਾ ਸੀ ਇਹ ਆਪਣੇ ਆਪ ਨੂੰ ਪੰਜਾਬ ਦਾ ਪੁੱਤ ਖਵਾਉਂਦਾ ਸੀ ਇਹ ਪੰਜਾਬ ਦਾ ਪੁੱਤ ਨਹੀਂ ਇਹ ਪੰਜਾਬ ਦਾ ਐ ਮੰਨ ਲਓ ਕਿ ਕਾਤਲ ਕਾਲੇ ਪਾਣੀਆਂ ਦਾ ਰੱਖਾ ਬੰਦਾ ਇਹ ਉਹ ਅੰਤਮਾਨ ਕਾਲੇ ਪਾਣੀਆਂ ਦਾ ਰੱਖਾ ਬੰਦਾ ਜਿਹੜਾ ਸ਼ਰਮ ਡੈਂਗਾ ਦੇ ਹੋਵੇ ਜਾਂ ਇਲੈਕਟ੍ਰੋਬਲੇਟਿੰਗ ਹੋਵੇ ਜਾਂ ਡੈਰੀਆਂ ਹੋਣ ਜਾਂ ਜਿੰਨਾ ਸਵੇਰੇ ਦਾ ਗੰਦ ਪੈਂਦਾ ਉਹਨਾਂ ਦੇ ਭਰਾਵੋ ਹੱਕ ਚਾ ਕੇ ਖੜ ਗਿਆ ਸਾਰਾ ਤੌਰ ਤੇ ਇਥੋਂ ਜਿਹੜਾ ਤਿੰਨ ਤਰੀਕ ਦਾ ਵੱਡਾ ਰੋਹ ਬਣਿਆ ਇਕੱਠ ਹੋਇਆ ਉੱਥੇ ਗੱਲਾਂ ਕਰਕੇ ਗਿਆ ਪ੍ਰਸ਼ਾਸਨ ਆਇਆ ਏਡੀਸੀ ਹੁਣ ਏਡੀਸੀ ਆਫਤਾ ਨਹੀਂ ਗਿਆ ADC ਅਥਾਰਟੀ ਐ ਇੱਕ ਪਾਵਰ ਐ ਇੱਕ ਸਰਕਾਰ ਦਾ ਨਮਾਇੰਦਾ ਐ ਜਦੋਂ ਸਾਡੇ ਨਮਾਇੰਦਿਆਂ ਨਾਲ ਗੱਲ ਕਰਨ ਆਏ ADC ਤਾਂ ਉਹਨਾਂ ਨੇ ਕਿਹਾ ਕਿ ਰੁਕੋ ਮੈਨੂੰ ਉੱਪਰ ਗੱਲ ਕਰ ਲੈਣ ਦਿਓ ਉੱਪਰ ਮੁੱਖ ਮੰਤਰੀ ਨਾਲ ਗੱਲ ਹੁੰਦੀ ਐ ਕਿ ਸੈਕਟਰੀ ਨਾਲ ਗੱਲ ਹੁੰਦੀ ਐ ਕਿ ਦਿਨੇ ਨਾਲ ਗੱਲ ਕਰਕੇ ਭਰੋਸਾ ਦੇ ਕੇ ਗਿਆ ਉਹ ਲੂਪ 'ਚ ਲੈ ਕੇ ਗੱਲ ਕਰ ਰਿਹਾ ਸਾਰਿਆਂ ਨੂੰ ਭਰੋਸੇ 'ਚ ਲੈ ਕੇ ਉਹਨੇ ਗੱਲ ਕੀਤੀ ਵੀ ਅਸੀਂ ਆਹ ਦੋ ਦਿਨਾਂ 'ਚ ਤੇ ਹਫ਼ਤੇ 'ਚ ਬੰਦ ਕਰ ਦਾਂਗੇ ਅੱਜ ਤਰੀਕ ਹੋ ਗਈ 13 ਦੱਸ ਦਿੰਦੇ ਆਂਗੇ ਭਰਾਵੋ ਇਹਨਾਂ ਨੇ ਕੁਝ ਵੀ ਨਹੀਂ ਕੀਤਾ ਉਲਟਾ ਕਿ ਸਭ ਤੋਂ ਹੈਰਾਨੀਜਨ ਗੱਲ ਇਹ ਆ ਜਦੋਂ 3 ਤਰੀਕ ਨੂੰ ਇੱਥੇ ਵੱਡਾ ਇਕੱਠ ਹੁੰਦਾ ਲੋਕ ਆਉਂਦੇ ਆ ਸੋਣੀ ਬਣਾਤਾ ਸਾਰਾ ਲੁਧਿਆਣਾ ਪੰਜਾਬ ਦੇ ਵਿੱਚ ਬਖ ਬਖ ਥਾਮਾ ਦੇ ਬੰਦੇ ਘੇਰੇ ਗਏ ਕੁੱਟੇ ਗਏ ਇੱਕ 70 ਸਾਲ ਦੀ ਬੇਬੇ ਕੁੱਟੀ ਜਾਂਦੀ ਆ ਤੇ ਇਧਰ ਮਾਹੌਲ ਬਣਾਇਆ ਜਾਂਦਾ ਕਿ ਪੰਜਾਬੀ ਇਨਾਂ ਪ੍ਰਵਾਸੀ ਬਣਾ ਦਿਓ ਜੀ ਉਹਨਾਂ ਨੂੰ ਪੁਲਿਸ ਰੱਖਿਆ ਦੇ ਕੇ ਸਟੇਜਾਂ ਲਵਾ ਕੇ ਸਾਰਾ ਮਾਹੌਲ ਕ੍ਰੀਏਟ ਕੀਤਾ ਜਾਂਦਾ ਸਰਕਾਰ ਵੱਲੋਂ ਪ੍ਰਸ਼ਾਸਨ ਵੱਲੋਂ ਡੰਗਾਂ ਵਾਲਿਆਂ ਵੱਲੋਂ ਉਹਨਾਂ ਨੂੰ ਕੋਈ ਰੋਕ ਟੋਕ ਨਹੀਂ ਜਿਹੜਾ ਪਾ ਕੇ ਕਾਰਖਾਨੇ ਨਹੀਂ ਇਹ ਕਤਲਖਾਨੇ ਆ ਪਿਛਲੇ 40 ਸਾਲ ਤੋਂ ਸਾਡੇ ਪੰਜਾਬ ਤੇ ਨਾਲ ਰਾਜਸਥਾਨ ਦੇ 8 ਜ਼ਿਲ੍ਹਿਆਂ ਦੇ ਲੋਕਾਂ ਦੇ ਲਗਾਤਾਰ ਕਤਲ ਕਰ ਰਹੇ ਨੇ ਸਾਡੇ ਬੱਚੇ ਮਾਰ ਰਹੇ ਨੇ ਕੁੱਖਾਂ ਦੇ ਵਿੱਚ ਜਾਂ ਛੋਟੇ ਛੋਟੇ ਜੰਮੇ ਹੋਏ ਜਵਾਲ ਸਾਡੇ ਮਾਰ ਰਹੇ ਨੇ ਉਹ ਕਤਲਖਾਨੇ ਜਿਹੜੇ ਸ਼ਰਿਆ ਅੰਤਮ ਘਾ ਰਹੇ ਆ ਖੜ ਕੇ ਸੇਜਾਂ ਤੇ ਵੀ ਆਓ ਕਿਹੜਾ ਰੋਕੂਗਾ ਅਸੀਂ ਨਹੀਂ ਬੰਦ ਕਰਦੇ ਨਾਲ ਸਰਕਾਰ ਪੂਰਨ ਤੌਰ ਤੇ ਭਰਾਵੂ ਖੜ ਗਈ ਹੈ ਇਹ ਗੱਲ ਅੱਜ ਛੋਡੇ ਰਹੀ ਅਸੀਂ ਪੰਜਾਬ ਦੇ ਲੋਕਾਂ ਨੂੰ ਰਾਸ਼ਤਾ ਦੇ ਲੋਕਾਂ ਨੂੰ ਸੁਣਾ ਚਾਹੁੰਦੇ ਆ ਵੀ ਇਹਨਾਂ ਨੇ 2 ਦਿਨ ਦਾ ਸਮਾਂ ਲਿਆ ਸੀ ਭਦਰਕੇ ਵਾਲਾ ਬੰਦ ਕਰਾਂਗੇ ਹਫ਼ਤੇ ਦਾ ਸਮਾਂ ਲਿਆ ਸੀਗਾ ਸਰਕਾਰ ਵੱਲੋਂ ਇੱਕ ਸਰਕਾਰ ਦਾ ਨੁਮਾਇੰਦਾ ਬਣ ਕੇ ਆਇਆ ਸੀ ਵੀ ਅਸੀਂ ਇੱਕ ਹਫ਼ਤੇ 'ਚ ਕਾਨੂੰਨੀ ਪ੍ਰਕਿਰਿਆ ਪੂਰੀ ਕਰਕੇ ਜਿਹੜਾ ਆਪਣਾ ਤਾਜਪੁਰ ਵਾਲਾ ਤੇ ਜਿਹੜਾ ਫੋਗਲ ਪੁਆਇੰਟ ਵਾਲਾ ਅਸੀਂ ਬੰਦ ਕਰ ਦਿਆਂਗੇ ਦੇਖੋ ਸਭ ਤੋਂ ਕਿਵੇਂ ਖੜਿਆ ਸਰਕਾਰ ਨਾਲ ਜਿਹੜਾ ਪੰਜਾਬ ਪ੍ਰਦੂਸ਼ਣ ਰੋਕਣ ਵਾਲਾ ਬੋਰਡ ਹੈ ਇਹਨਾਂ 2 ਦਿਨਾਂ ਦੇ ਵਿੱਚ ਚਿੱਠੀ ਕੱਢਦਾ ਕਿਹਨੂੰ ਕੱਢਦਾ ਬਹਾਦਰਕੇ ਵਾਲਿਆਂ ਨੂੰ ਵੀ ਤੁਸੀਂ ਐਂ ਕਰੋ ਅਸੀਂ ਤੁਹਾਡੇ ਨਾਲ ਆ ਤੁਸੀਂ ਆ ਇੰਨਾ ਵਾਂਗੂ ਕੋਈ ਕਾਰਵਾਈ ਕਰ ਲਓ ਤੇ ਸਾਨੂੰ ਸਟੇ ਮਿਲ ਜੇ ਤੇ ਉਹਨੇ ਤਰ ਅਸੀਂ ਆਪਣੀ ਕਾਰਵਾਈ ਰੋਕ ਦਿੰਨੇ ਆ ਸਾਫ ਲੱਭ ਜਾਂ ਮੈਂ ਸਮਝਾਉਣਾ ਇਹ ਚਿੱਠੀ ਹੋਈ ਗਈ ਹੈ ਜਿਹੜੀ ਚਿੱਠੀ ਪੰਜਾਬ ਪ੍ਰਦੂਸ਼ਣ ਬੋਰਡ ਵਾਲੇ ਬਾਦਰਕੇ ਵਾਲਿਆਂ ਨੂੰ ਕੱਢ ਰਹੇ ਨੇ ਤੇ ਇਹ ਗੱਲ ਸਾਫ ਹੋ ਗਈ ਉਹ ਸਾਡੀ ਸਮੁੱਚੀ ਟੀਮ ਅੱਜ ਸਕੀਰਤੀ ਬੈਠੇ ਆ ਡਾਕਟਰ ਜੀ ਕਪਲ ਰੋੜਾ ਜੀ ਬੈਠੇ ਆ ਜਦੋਂ ਇਹ ਐਨਜੀਟੀ ਦੇ ਵਿੱਚ ਤਰੀਕ ਹੁੰਦੀ ਹੈ ਐਰਿੰਗ ਹੁੰਦੀ ਹੈ ਸੁਣਵਾਈ ਹੁੰਦੀ ਹੈ ਉੱਥੇ ਜਾਂਦੇ ਉੱਥੇ ਕੱਲ ਨਿਕਲ ਕੇ ਸਾਹਮਣੇ ਆ ਜਾਂਦੀ ਹੈ ਵੀ ਆਹ ਦੇਖੋ ਪੰਜਾਬ ਪ੍ਰਦੂਸ਼ਣ ਬੋਰਡ ਉਹਨਾਂ ਨੂੰ ਇਹ ਕਹਿ ਰਹੇ ਵੀ ਅਸੀਂ ਕੋਈ ਗੱਲ ਨਹੀਂ ਅਸੀਂ ਥੋੜਾ ਡਿਲੇ ਕਰ ਦਿੰਦੇ ਆ ਤੁਸੀਂ ਇਹ ਤੇ ਸਟੇਜ ਐ ਲੋ ਤਾਂ ਕਿ ਸੋਨੋ ਵੀ ਸੌਖਾ ਹੋ ਜੇ ਤੇ ਸਾਨੂੰ ਬੰਦ ਕਰਨ ਦੀ ਨੌਬਤ ਨਾ ਆਵੇ ਦੇਖੋ ਕਿ ਕਿਵੇਂ ਸਾਰੇ ਲੜੇ ਹੋਏ ਨੇ ਬਿਲਕੁਲ ਲੋਕਾਂ ਨੂੰ ਦੱਸਣਾ ਚਾਹੁੰਦੇ ਆ ਭਰਾਵੋ ਬਿਲਕੁਲ ਸਰਕਾਰ ਮੁੱਕਰ ਚੁੱਕੀ ਹੈ ਵਾਅਦਾ ਖਿਲਾਫੀ ਕਰ ਚੁੱਕੀ ਹੈ ਇਹ ਉਹਨਾਂ ਦੀ ਪਿੱਠ ਤੇ ਆ ਕੇ ਖੜ ਗਏ ਡਾਂਗਾਂ ਵਾਲਿਆਂ ਦੇ ਵੀ ਇਹ ਬੰਦ ਨਹੀਂ ਹੋਣ ਦੇਣੀਆਂ ਜਿਹੜਾ ਪੰਜਾਬ ਦੇ ਲੋਕ ਜਿਵੇਂ ਮਰਜੀ ਮਾਰ ਮਾਰ ਦਿਓ ਇਹ ਸਾਫ਼ ਹੋ ਚੁੱਕੀ ਹੈ ਗੱਲਾਂ ਅੱਜ ਇਸ ਕਰਕੇ ਅਸੀਂ ਅੱਜ ਦੀਕੜੀਕੜੀ ਕਿਹੜੀ ਕਿੜੀ ਕੇ ਅੱਜ 10 11 ਦਿਨਾਂ ਬਾਅਦ ਆਪਣੀ ਗੱਲਬਾਤ ਤੁਹਾਡੇ ਕੋਲੇ ਆ ਕੇ ਰੱਖੀ ਆ ਵੀ ਸਰਕਾਰ ਭਵੰਤਮਾਨ ਇਹ ਇਹ ਹੁਣ ਇਹ ਪਾਣੀਆਂ ਦਾ ਰੱਖ ਰੱਖਵਾਉਂਦਾ ਸੀ ਇਹ ਆਪਣੇ ਆਪ ਨੂੰ ਪੰਜਾਬ ਦਾ ਪੁੱਤ ਘਰਵਾਉਂਦਾ ਸੀ ਇਹ ਪੰਜਾਬ ਦਾ ਪੁੱਤ ਨਹੀਂ ਇਹ ਪੰਜਾਬ ਦਾ ਐ ਮੰਨ ਲਓ ਕਿ ਕਾਤਲ ਕਾਲੇ ਪਾਣੀਆਂ ਦਾ ਰਾਖਾ ਕਾਲੇ ਪਾਣੀਆਂ ਦਾ ਰਾਖਾ ਬੰਦਾ ਇਹ ਉਹ ਅੰਤਮਰ ਕਾਲੇ ਪਾਣੀਆਂ ਦਾ ਰਾਖਾ ਬੰਦਾ ਜਿਹੜਾ ਸ਼ਰੇਆਮ ਡੈਂਗਾ ਦੇ ਹੋਵੇ ਜਾਂ ਇਲੈਕਟ੍ਰੋਬਲੇਟਿੰਗ ਹੋਵੇ ਜਾਂ ਡੈਰੀਆਂ ਹੋਣ ਜਾਂ ਜਿੱਨਾ ਸੀਵੇ ਦੇ ਤਾਂ ਗੰਦ ਪੈਂਦਾ ਉਹਨਾਂ ਦੇ ਭਰਾਵੋ ਹੱਕ ਚਾ ਕੇ ਖੜ ਗਿਆ ਸਾਬਤ ਤੌਰ ਤੇ ਇਥੋਂ ਜਿਹੜਾ ਤਿੰਨ ਤਰੀਕ ਦਾ ਵੱਡਾ ਰੋਹ ਬਣਿਆ ਇਕੱਠ ਹੋਇਆ ਉੱਥੇ ਗੱਲਾਂ ਕਰਕੇ ਗਿਆ ਪ੍ਰਸ਼ਾਸਨ ਆਇਆ ਏਡੀਸੀ ਹੁਣ ਏਡੀਸੀ ਆਪ ਤਾਂ ਆ ਨਹੀਂ ਗਿਆ ADC ਅਥਾਰਟੀ ਹੈ ਇੱਕ ਪਾਵਰ ਹੈ ਇੱਕ ਸਰਕਾਰ ਦਾ ਨੁਮਾਇੰਦਾ ਹੈ ਜਦੋਂ ਸਾਡੇ ਨੁਮਾਇੰਦਿਆਂ ਨਾਲ ਗੱਲ ਕਰਨ ਆਏ ADC ਤਾਂ ਉਹਨਾਂ ਨੇ ਕਿਹਾ ਕਿ ਰੁਕੋ ਮੈਨੂੰ ਉੱਪਰ ਗੱਲ ਕਰ ਲੈਣ ਦਿਓ ਉੱਪਰ ਮੁੱਖ ਮੰਤਰੀ ਨਾਲ ਗੱਲ ਹੁੰਦੀ ਹੈ ਕਿ ਸੈਕਟਰੀ ਨਾਲ ਗੱਲ ਹੁੰਦੀ ਹੈ ਕਿ ਦਿਨੇ ਨਾਲ ਗੱਲ ਕਰਕੇ ਭਰੋਸਾ ਦੇ ਕੇ ਗਿਆ ਉਹ ਲੂਪ ਚ ਲੈ ਕੇ ਗੱਲ ਕਰ ਰਿਹਾ ਸਾਰਿਆਂ ਨੂੰ ਭਰੋਸੇ 'ਚ ਲੈ ਕੇ ਉਹਨੇ ਗੱਲ ਕੀਤੀ ਕਿ ਅਸੀਂ ਆਹ ਦੋ ਦਿਨਾਂ 'ਚ ਤੇ ਹਫ਼ਤੇ 'ਚ ਬੰਦ ਕਰ ਦਾਂਗੇ ਅੱਜ ਤਰੀਕ ਹੋ ਗਈ 13 ਦੱਸ ਦਿੰਦੇ ਨਾਂਗੇ ਭਰਾਵੋ ਇਹਨਾਂ ਨੇ ਕੁਝ ਵੀ ਨਹੀਂ ਕੀਤਾ ਉਲਟਾ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਆ ਜਿਵੇਂ ਬਾਈ ਮਤੋਜੀ ਨੇ ਕਿਹਾ ਹਨਾਨੀ ਜਨ ਗੱਲ ਹੈ ਕਿ ਇੱਥੇ ਸਾਲ انصاف مل گیا نو 40 40 30 30 سال لگ جندے ہیں پر پہلی واری ਹੋਇਆ ਕਿ ਐਨ ਜੀਟੀ ਨੇ ਜਿਹੜੀ 20 ਮਾਰਚ ਤਰੀਕ ਸੀਗੀ ਖਿੱਚ ਕੇ ਉਹਦੇ ਝਾੜਾ ਪਾਈਆਂ ਤੇ ਪੰਜਾਬ ਪ੍ਰੋਫਿਸ਼ਨ ਬੋਰਡ ਨੂੰ ਦੇਣਾ ਸਾਰਿਆਂ ਨੂੰ ਵੀ ਤੁਸੀਂ ਆ ਕੀ ਕਰ ਰਹੇ ਹੋ ਤੁਸੀਂ ਇਹਦੀ ਗਲਤ ਧਾਰਨਾ ਪੈਦਾ ਕਰ ਰਹੇ ਹੋ ਤੁਸੀਂ ਗਲਤ ਦੋਸਾ ਰਹੇ ਹੋ ਵੀ ਤੁਸੀਂ ਇਹ ਕਹਿ ਰਹੇ ਹੋ ਵੀ ਇਹਦਾ ਜਸਟੇ ਹੋਈ ਹੋਈ ਹੈ ਉਹਨਾਂ ਨੇ ਸਾਫ ਤੌਰ ਤੇ ਐਨ ਜੀਟੀ ਨੇ ਕਿਹਾ ਜੀ ਸਾਹਿਬ ਨੇ ਕਿਹਾ ਵੀ ਦਿਖਾਓ ਕਿੱਥੇ ਲਿਖਿਆ ਹੈ ਵੀ ਇਹ ਸਟੇ ਹੈ ਇਹਨਾਂ ਨੂੰ ਕੋਈ ਗੱਲ ਨਹੀਂ ਆਈ ਆ ਕੱਲਾ ਕੱਲਾ ਆਰਡਰ ਜੇ ਚਾਹੁੰਦੇ ਆ ਨਾ ਡੈਂਗਾ ਵਾਲੇ ਤੇ ਦੂਜੇ ਤੀਜੇ ਇਹਨਾਂ ਦੇ ਸਾਹਮਣੇ ਆ ਸਿਰ ਤੋਂ ਮੇਰੇ ਤੇ ਲ ਜਾ ਕੇ ਪੜਾ ਦਿ ਉੱਥੇ ਇਹਨਾਂ ਨੂੰ ਝਾੜਾਂ ਪੈਣ ਤੋਂ ਬਾਅਦ ਹੁਣ ਗੱਲ ਇੱਥੇ ਖੜ ਗਈ ਭਰਾਵੋ ਆ ਕੇ ਪੰਜਾਬ ਦੇ ਲੋਕਾਂ ਨੂੰ ਪੀਲਾ ਰਾਸਤਾਂ ਦੇ ਲੋਕਾਂ ਨੂੰ ਪੀਲੇ ਸਾਨੂੰ ਮਾਰਨਾ ਚਾਹੁੰਦੇ ਸਿੱਧੀ ਸਾਫ਼ ਗੱਲ ਲੱਭ ਜਾਂਦੇ ਐ ਅਸੀਂ ਬਾਰ ਬਾਰ ਕਹਿੰਦੇ ਆ ਇਹ ਮਸਲੇ ਨੂੰ ਕਿਸੇ ਪਿੰਡ ਨਾਲ ਕਹੇ ਸ਼ਹਿਰ ਨਾਲ ਕਿਸੇ ਕਿਸਾਨ ਮਜ਼ਦੂਰ ਨਾਲ ਜੁੜ ਕੇ ਦੇਖੋ ਮਸਲਾ ਇਨਸਾਨੀਅਤ ਦਾ ਇਹ ਮਸਲਾ ਮਨੁੱਖਤਾ ਦਾ ਹਰ ਇਨਸਾਨ ਪਾਣੀ ਪੀਂਦਾ ਛੋਟਾ ਬੇਸੀ ਧਰਤੀ ਇਹਦਾ ਪਾਣੀ ਕਈ ਸਾਲ ਦਾ ਬਚਿਆ 12 15 ਸਾਲ ਦੀ ਖੇੜਾ ਸਾਡੀ ਪਾਣੀ ਦੀ 12 15 ਮੈਂ ਵੱਧ ਕਹਿ ਰਿਹਾ ਦੋ ਦੋ ਟੋਟੇ ਪਾਇਆ ਇੱਥੇ ਮੋਟਰਾਂ 'ਚ ਮੈਨੂੰ ਪਤਾ ਮੈਂ ਕਿਸਾਨ ਕਿਸ ਬੀ ਫਟ ਪਾਣੀ ਮੇਰਾ ਪਿੰਡ ਨਹਿਰ ਤੇ ਥੱਲੇ ਗਿਆ ਪੰਜਾਂ ਮਹੀਨਿਆਂ ਚ ਸਾਡੇ ਕੋਲ 10-12 ਸਾਲ ਦਾ ਨਹੀਂ ਸਾਡੇ ਕੋਲ ਪੰਜ ਚਾਰ ਸਾਲ ਦਾ ਪਾਣੀ ਹੈ ਇਸ ਲਈ ਲੜਾਈ ਬਹੁਤ ਵੱਡੀ ਆ ਸਾਡੀਆਂ ਨਸਲਾਂ ਨੂੰ ਬਚਾਉਣ ਦੀ ਲੜਾਈ ਆ ਸੱਭਾ ਤਨੂੰ ਬਚਾਉਣ ਦੀ ਲੜਾਈ ਆ ਅਸੀਂ ਇਹ ਲੜਾਈ ਲੜਾਂਗੇ ਆਖਰੀ ਸਾਥ ਖੜਾਂਗੇ ਉਹਦੇ ਵੀ ਕਹਿਤਾ ਸੀ ਅਸੀਂ ਪਹਿਲਾਂ ਵੀ ਕਹਿੰਦੇ ਆਏ ਅਸੀਂ ਅੱਜ ਵੀ ਕਹਿੰਦੇ ਆ ਵੀ ਇਹ ਜ਼ੈਰਾ ਵੀ ਬੰਦ ਕਰਾਂਗੇ ਇਹ ਭੁੱਲ ਜੋ ਜਿਹੜਾ ਮਰਜ਼ੀ ਕੁਝ ਕਰ ਲੈਣੇ ਤੇ ਉਹਦੇ ਵੀ ਚੈਲੰਜ ਕੀਤਾ ਸੀ ਕੋਈ ਗੱਲ ਨਹੀਂ ਫੜਿਆ ਗਿਆ ਗੱਡੀਆਂ ਭੰਨੀਆਂ ਬੰਦੇ ਘੇਰੇ ਡਾਂਗਾ ਮਾਰੀਆਂ ਬਹੁਤ ਕੁਝ ਕੀਤਾ ਇਹਨਾਂ ਨੇ ਇੱਥੇ ਜੋ ਮਰਜ਼ੀ ਕਰੋ ਪੰਜਾਬ ਦੇ ਲੋਕੋ ਸੋਡੇ ਚ ਆ ਰਹੇ ਆ ਸਰਫ ਸਿਰਫ ਇਸ ਕਰਕੇ ਹੀ ਰੁਕੇ ਹੋਇਆ ਕਿਉਂਕਿ ਸਾਡਾ ਇੱਕ ਮੋਰਚਾ ਉਧਰ ਭਖਿਆ ਹੋਇਆ। ਦਲੇਲ ਸਾਹਿਬ ਮਰਨ ਵਰਤੇ ਬੈਠੇ ਆ ਤੇ ਸਾਡੇ ਸ਼ੰਭੂ ਦੇ ਉੱਤੇ ਕਿਸਾਨ ਰੋਜ਼ ਕੁੱਟੇ ਜਾ ਰਹੇ ਆ ਡਾਂਗਾਂ ਨਾਲ ਅਥਰੂ ਗਿਆਂ ਦੇ ਗੋਲੇ ਭਰਾਏ ਜਾ ਰਹੇ ਆ। ਅਸੀਂ ਸਿਰਫ ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਸਾਡਾ ਕੋਈ ਮੋਰਚਾ ਆਸਮੇਂ ਅਡੋਫਾਟੀ ਕੋਈ ਮੋਰਚੇ ਖੁੱਲ ਜਾਣ ਤੇ ਉੱਥੇ ਲੋਕ ਅਡੋਫਾਟੀ ਬੰਡੇ ਜਾਂਦੇ ਆ। ਅਸੀਂ ਜਨਵਰੀ ਤੋਂ ਸ਼ੁਰੂ ਹੋ ਰਹੇ ਆ ਪੂਰੇ ਪੰਜਾਬ ਦੇ ਹਰ ਜ਼ਿਲ੍ਹੇ ਚਾਵਾਂਗੇ। ਲੋਕਾਂ ਕੋਲੇ ਜਾਵਾਂਗੇ। ਆਹ ਪਾਣੀ ਦੀਆਂ ਬੋਤਲਾਂ ਲੈ ਕੇ ਆ ਪਾਣੀ ਲੈ ਕੇ ਜਾਵਾਂਗੇ ਸੋਨੂੰ ਮੈਂ ਇੱਕ ਅਪੀਲ ਕਰਦਾ। ਵੀ ਜਿਹੜੇ ਡਾਂਗ ਵਾਲੇ ਇਹ ਗੱਲ ਕਹਿੰਦੇ ਹੁੰਦੇ ਆ ਕਿ ਇਹ ਬੰਦੇ ਜੀ ਝੂਠ ਮਾਰਦੇ ਆ ਸੋ ਉਹਨੂੰ ਹੱਥ ਬੰਨ੍ਹ ਕੇ ਬੇਨਤੀ ਆ ਬਾਈ ਨਾਲ ਹੀ ਬਾਹ ਫੜ ਲਿਆ ਕਰੋ ਤੇ ਆਓ ਜੀ ਆਪਾਂ ਚੱਲਦੇ ਆ ਪਾਣੀ ਪੀਓ ਅਸੀਂ ਇਹ ਚੈਲੰਜ ਕਰਦੇ ਆ ਆ ساری ਸਾਡੀ ਟੀਮ ਅਸੀਂ ਇਹਨਾਂ ਦੇ ਪੈਰੀ ਹੱਥ ਲਾ ਕੇ ਮਾਫੀ ਮੰਗਾਗੇ ਵੀ ਅਸੀਂ ਗਲਤ ਸੀ ਤੁਸੀਂ ਸਹੀ ਸੀ ਇਹ ਸਾਰਾ ਆਪਣਾ ਟੱਬਰ ਲਿਆ ਕੇ ਜਿਹੜਾ ਪਾਣੀ ਕਹਿੰਦੇ ਸਾਫ਼ ਹੈ ਸਾਰਾ ਟੱਬਰ ਲਿਆਉਣਾ ਉਹਦਾ ਅਸੀਂ ਉੱਥੇ ਆ ਜਾਾਂਗੇ ਵਿੱਚ মিডিਆ ਆ ਜਾਊਗਾ ਉਹ ਪਾਣੀ ਇਹਨਾਂ ਦੇ ਟੱਬਰ ਨੂੰ ਆਪਾਂ 1 ਮਹੀਨਾ ਉੱਥੇ ਰਹਿਣਾ 1 ਮਹੀਨਾ ਇਹ ਪਾਣੀ ਪੀਣਗੇ ਉਹ ਸਾਰਾ ਟੱਬਰ ਸਮੇਤ ਪੀਣਗੇ ਜਿਹੜੇ ਪਾਣੀ ਨੂੰ ਪੀ ਕੇ